ਰਹੇ ਨੇ। ਇਸੇ ਕਰਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਦੇ ਨੇ, ਪੁੱਤ ਜੁੜ ਪਰਮੇਸ਼ਰ ਦੇ ਨਾਲ। ਜੇ ਮਨ ਪੁੱਛੇ ਕਿਉਂ ਜੁੜਨਾ, ਇਹਨੂੰ ਦੱਸ ਦਈ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ। ਫਿਰ ਸਮਝਾਉਂਦੇ ਨੇ, ਸਭਨਾ ਗੱਲਾਂ ਸਮਰੱਥ ਸੁਆਮੀ, ਜੋ ਸਭ ਕੁਝ ਕਰਨ ਦੀ ਸਮਰੱਥਾ ਰੱਖਣ ਵਾਲਾ ਹੈ। ਪੁੱਛ ਮਨ ਨੂੰ, ਇਹ ਕਿਉਂ ਭੁਲਾ ਦਿੰਦਾ ਹੈ? ਗੱਲ ਕਰੀਏ ਮਨ ਦੇ ਨਾਲ, ਪੁੱਛੀਏ, ਸੋ ਕਿਉ ਮਨੋ ਵਿਸਾਰੇ, ਸੋ ਕਿਉ ਮਨੋ ਵਿਸਾਰੇ। ਸਾਰੇ ਕਿਰਪਾ ਕਰੋ। ਸੋ ਕਿਉ ਮਨੋ ਵਿਸਾਰੇ, ਸੋ ਕਿਉ ਮਨੋ ਵਿਸਾਰੇ। ਕਿਉਂ ਭੁਲਾਉਣਾ ਉਹਨੂੰ ਜੋ ਸਭ ਕੁਝ ਕਰਨ ਦੀ ਸਮਰੱਥਾ ਰੱਖਣ ਵਾਲਾ ਹੈ? ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਵੇਖੋ ਚੌਥੀ ਵਾਰ ਫਿਰ ਦੁਹਰਾ ਕੇ ਕਹਿੰਦੇ ਨੇ, ਮੇਰੇ ਮਨਾ ਤੂੰ ਸਦਾ ਹਰੀ ਦੇ ਨਾਲ ਜੁੜਿਆ ਰਹਿ। ਜੇ ਆਪਣਾ ਮਨ ਉੱਦਾਂ ਨਹੀਂ ਨਾ ਜੁੜਦਾ, ਆਪਾਂ ਵਿਹਾਰ ਦੀ ਖਾਤਰ ਹੀ ਆ ਜਿਆ ਕਰੀਏ। ਕੋਈ ਚੀਜ਼ ਚਾਹੀਦੀ ਆ, ਮੰਗ ਲਿਆ ਕਰੀਏ ਆ ਕੇ ਇੱਥੋਂ, ਕਿਉਂਕਿ ਇਹੀ ਇੱਕੋ ਇੱਕ ਦਰਬਾਰ ਹੈ ਜਿੱਥੇ ਪੜ੍ਹਿਆ ਜਾਂਦਾ ਹੈ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਕਿਸੇ ਮੇਰੇ ਜਾਂ ਤੁਹਾਡੇ ਘਰ ਦੇ ਅੱਗੇ ਸ਼ਬਦ ਨਹੀਂ ਪੜ੍ਹੇ ਜਾਂਦੇ। ਇੱਥੋਂ ਤੱਕ ਕਿਸੇ ਦਰਿਆਵੀ ਘਰ ਵਿੱਚੋਂ ਆਪਾਂ ਨੂੰ ਲੋੜ ਪੈ ਜੇ ਨਾ, ਕੋਈ ਕੰਮ ਪੈ ਜੇ। ਕਿਸੇ ਵੀਰ ਨੇ ਨਾ ਬੜੀ ਸੋਹਣੀ ਗੱਲ ਲਿਖੀ, ਮੈਂ ਸਾਂਝੀ ਕਰਾਂ ਆਪ ਜੀ ਨਾਲ, ਗੱਲ ਪਕੜ ਵਿੱਚ ਆ ਜੇ। ਕਹਿੰਦੇ ਕੋਈ ਦੋਸਤ ਆਪਣੇ ਦੋਸਤ ਤੋਂ ਨਾ ਰੁਪਏ ਮੰਗਣ ਗਿਆ, ਲੋੜ ਪੈ ਗਈ। ਕਹਿੰਦੇ ਆ ਨਾ ਅਗਲਾ ਸਮਾਜ ਵਿੱਚ ਜਦੋਂ ਕਿਸੇ ਨਾਲ ਦੋਸਤੀ ਕਰਦਾ ਵੀ ਸਾਡੀ ਤਾਂ ਜੀ ਯਾਰੀ ਬਹੁਤ ਪੱਕੀ ਆ, ਬੜੀ ਦੋਸਤੀ ਪੱਕੀ ਆ, ਅਸੀਂ ਤਾਂ ਇੱਕ ਦੂਜੇ ਲਈ ਜਾਨ ਦੇ ਦਾਂਗੇ। ਗੁਰੂ ਬਾਬਾ ਜੀ ਕਹਿੰਦੇ ਸੁੱਖ ਵਿੱਚ ਹੀ ਖੜ੍ਹਦੇ ਨੇ ਸਾਰੇ, ਦੁੱਖਾਂ ਵਿੱਚ ਸਾਰੇ ਭੱਜ ਜਾਂਦੇ ਨੇ। ਅਤੇ ਕਹਿੰਦੇ ਉਹਨੂੰ ਨਾ ਲੋੜ ਪੈ ਗਈ, ਕੋਈ ਘਰ ਵਿੱਚ ਮੁਸ਼ਕਲ ਆ ਗਈ, ਗਰੀਬੀ ਆ ਗਈ। ਹੁਣ ਉਹ ਆਪਣੇ ਦੋਸਤ ਦਾ ਦਰਵਾਜ਼ਾ ਖੜਕਾਉਂਦਾ ਵੀ ਇਹ ਕਹਿੰਦਾ ਹੁੰਦਾ ਸੀ ਵੀ ਮੈਂ ਤੇਰਾ ਸਾਥ ਦਿਉ, ਮੈਂ ਤੇਰੇ ਨਾਲ ਖੜੂੰ।
ਘਰੇ ਗਿਆ, ਮੰਗ ਕੀਤੀ, ਮੈਨੂੰ ਇੰਨੇ ਰੁਪਏ ਚਾਹੀਦੇ ਨੇ। ਉਹਨੇ ਦੇ ਦਿੱਤੇ ਕਿਉਂਕਿ ਦੋਸਤੀ ਹੈ। ਜਦੋਂ ਰੁਪਏ ਦੇ ਤੇ ਇਕਰਾਰ ਹੋ ਗਿਆ ਵੀ ਇੰਨੇ ਦਿਨਾਂ ਨੂੰ ਮੋੜ ਦੇਵਾਂਗਾ। ਚਲੋ ਇਕਰਾਰ ਹੋ ਗਿਆ ਸੀ, ਉਨੇ ਦਿਨ ਵੀ ਲੰਘ ਗਏ ਤੇ ਕੁਝ ਦਿਨ ਉੱਤੇ ਵੀ ਚਲੇ ਗਏ। ਹੁਣ ਉਹ ਦੋਸਤ ਦੁਬਾਰਾ ਆਪਣੇ ਦੋਸਤ ਦੇ ਘਰ ਵੱਲ ਆ ਰਿਹਾ ਹੈ। ਜਦੋਂ ਘਰ ਆਇਆ, ਆ ਕੇ ਕਹਿਣ ਲੱਗਿਆ ਵੀ ਮੈਨੂੰ ਪਤਾ ਹੈ ਮੈਂ ਤੇਰੇ ਪਹਿਲਾਂ ਵਾਲੇ ਵੀ ਦੇਣੇ ਨੇ, ਮੈਂ ਮੋੜੇ ਨਹੀਂ ਤੇਰੇ, ਮੈਂ ਇਕਰਾਰ ਕੀਤਾ ਸੀ ਵੀ ਮੋੜ ਦਾਂਗਾ, ਮੈਨੂੰ ਹੋਰ ਰੁਪਇਆਂ ਦੀ ਲੋੜ ਪੈ ਗਈ, ਜੇ ਤੂੰ ਮਦਦ ਕਰ ਦੇਵੇਂ ਤਾਂ ਬਹੁਤ ਚੰਗਾ ਹੋਏਗਾ। ਹੁਣ ਜਦੋਂ ਦੂਜੀ ਵਾਰ ਆਇਆ, ਉਹਨੇ ਕੋਈ ਬਹਾਨਾ ਲਾ ਦਿੱਤਾ ਅੱਗੋਂ ਵੀ ਹੈ ਤਾਂ ਸੀਗੇ, ਜੇ ਤੂੰ ਪਹਿਲਾਂ ਆਉਂਦਾ ਦੇ ਦੇਣੇ ਸੀ, ਹੁਣ ਤੇ ਮੈਂ ਆਪਣੇ ਕੰਮ ਲਈ ਵਰਤ ਲਏ। ਚਲੋ ਉਹ ਚਲਿਆ ਗਿਆ। ਤੀਜੀ ਵਾਰ ਜਦੋਂ ਆਉਂਦਾ ਏ ਨਾ, ਤੇ ਅੱਗੋਂ ਆਪਣੇ ਪੁੱਤ ਨੂੰ ਕਹਿੰਦਾ, ਵੇਖ ਕੇ ਆਪਣੇ ਦੋਸਤ ਨੂੰ ਕਹਿੰਦਾ, ਪੁੱਤ ਦਰਵਾਜ਼ਾ ਬੰਦ ਕਰ ਦੇ। ਪੁੱਤ ਕਹਿਣ ਲੱਗਿਆ, ਪਿਤਾ ਜੀ ਉਹ ਤੇ ਤੁਹਾਡਾ ਦੋਸਤ ਆ ਰਿਹਾ ਅੱਗੋਂ, ਦਰਵਾਜ਼ਾ ਕਿਉਂ ਬੰਦ ਕਰਨਾ? ਤੇ ਉਹ ਆਪਣੇ ਪੁੱਤ ਨੂੰ ਦੱਸਦਾ, ਪੁੱਤ ਐਵੇਂ ਲੱਗਦਾ ਸੀ ਵੀ ਦੋਸਤ ਹੈ ਤਾਂ ਮੰਗਤਾ ਹੀ ਆ, ਤੂੰ ਦਰਵਾਜ਼ਾ ਬੰਦ ਕਰ ਦੇ। ਜਦੋਂ ਦਰਵਾਜ਼ਾ ਬੰਦ ਕੀਤਾ, ਉਹ ਵੀਰ ਲਿਖਦੇ, ਕਹਿੰਦੇ ਮੈਂ ਉਹ ਬੰਦ ਦਰਵਾਜ਼ੇ ਦੇ ਅੱਗੇ ਖੜ੍ਹ ਕੇ ਨਾ ਮੇਰੇ ਮਨ 'ਚ ਖਿਆਲ ਚੱਲੇ, ਗੱਲ ਆਈ, ਸਤਿਗੁਰਾ ਮੈਂ ਤੇਰੇ ਦਰ ਤੋਂ ਰੋਜ਼ ਮੰਗਣ ਆਉਂਦਾ, ਪਰ ਤੇਰੇ ਘਰ ਦਾ ਦਰਵਾਜ਼ਾ ਕਦੇ ਵੀ ਬੰਦ ਨਹੀਂ ਹੋਇਆ ਮੇਰੇ ਲਈ। ਪਰ ਆਹ ਵੇਖੋ, ਮੈਂ ਤੀਜੇ ਦਿਨ ਹੀ ਆਇਆ, ਇੱਥੇ ਦਰਵਾਜ਼ੇ ਬੰਦ ਹੋ ਗਏ, ਪਰ ਤੇਰੇ ਘਰ ਦਾ ਦਰਵਾਜ਼ਾ ਤਾਂ ਸਵੇਰੇ ਸਵਖਤੇ 3 ਵਜੇ ਹੀ ਖੁੱਲ੍ਹ ਜਾਂਦਾ ਵੀ ਆ ਜਾਓ ਜਿਹਨੇ ਆਉਣਾ। ਕਿਸੇ ਲਈ ਦਰਵਾਜ਼ਾ ਬੰਦ ਨਹੀਂ ਹੁੰਦਾ। ਇਹੀ ਇੱਕੋ ਇੱਕ ਦਰਬਾਰ ਹੈ ਜਿੱਥੇ ਪੜ੍ਹਿਆ ਜਾਂਦਾ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਸਭ ਕੁਝ ਮਿਲਦਾ, ਬਸ ਮੰਗਣ ਦੀ ਜਾਂਚ ਸਿੱਖ ਲਈਏ। ਜੇ ਹੋਰ ਨਹੀਂ ਨਾ ਕੁਝ ਆਉਂਦਾ, ਵਿਹਾਰ ਲਈ ਵੀ ਆ ਜਿਆ ਕਰੀਏ। ਤੇ ਜਿਹਤੋਂ ਮੰਗਦੇ ਹਾਂ, ਜੇ ਮੰਗਣ ਦੀ ਜਾਂਚ ਆ ਗਈ, ਜਦੋਂ ਮੰਗਾਂ ਪੂਰੀਆਂ ਹੁੰਦੀਆਂ ਨੇ ਨਾ, ਫਿਰ ਪਿਆਰ ਵੀ ਪੈ ਜਾਂਦਾ ਹੈ। ਫਿਰ ਪਿਆਰ ਪੈਂਦਾ ਵੀ ਜਿਹਨੇ ਇਹ ਦਾਤ ਦਿੱਤੀ ਆ ਉਹਦੇ ਨਾਲ ਮਨ ਪਿਆਰ ਕਰਦਾ। ਫਿਰ ਜਦੋਂ ਪਿਆਰ ਹੁੰਦਾ, ਫਿਰ ਮਨੁੱਖ ਬਹਿੰਦਾ ਵੀ ਹੈ ਕੋਲੇ ਵੀ ਗੱਲਬਾਤ ਵੀ ਸੁਣ ਲਈਏ, ਗੁਰੂ ਜੀ ਕਹਿੰਦੇ ਕੀ ਨੇ। ਤੇ ਜਦੋਂ ਗੱਲਬਾਤ ਹੋਣੀ ਸ਼ੁਰੂ ਹੁੰਦੀ ਆ ਨਾ, ਫਿਰ ਕਿਰਦਾਰ ਬਣਦਾ। ਗੁਰੂ ਜੀ ਦੱਸਦੇ ਨੇ, ਪੁੱਤ ਇੱਦਾਂ ਕਰਿਆ ਕਰ, ਆਹ ਕੰਮ ਨਾ ਕਰਿਆ ਕਰ, ਛੱਡ ਦੇ, ਇਹਨਾਂ ਕੰਮਾਂ ਨੂੰ ਕਰਕੇ ਤੈਨੂੰ ਬਖਸ਼ਿਸ਼ ਮਿਲੇਗੀ। ਫਿਰ ਜਦੋਂ ਕਿਰਦਾਰ ਬਣਦਾ, ਫਿਰ ਪਤਾ ਲੱਗਦਾ ਨਿਰੰਕਾਰ ਕਿੱਥੇ ਹੈ। ਬਾਣੀ ਵਿੱਚੋਂ ਫਿਰ ਨਿਰੰਕਾਰ ਦੇ ਵੀ ਦਰਸ਼ਨ ਹੁੰਦੇ ਨੇ। ਜਦੋਂ ਗੱਲਾਂ ਕਰਦੇ ਆ ਨਾ ਗੁਰੂ ਜੀ ਨਾਲ, gurbani ਗੁਫ਼ਤਗੂ ਹੈ, ਰੱਬ ਜੀ ਨਾਲ ਗੱਲਾਂ ਨੇ। ਜਦੋਂ ਗੱਲਾਂ ਕਰਦੇ ਫਿਰ ਕਿਰਦਾਰ ਬਣਦਾ, ਫਿਰ ਪਤਾ ਲੱਗਦਾ ਇਹਨਾਂ ਰੱਬੀ ਬੋਲਾਂ ਵਿੱਚ ਹੀ ਨਿਰੰਕਾਰ ਵਸਦਾ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਸੋ ਬਹਿਣਾ ਸ਼ੁਰੂ ਕਰੀਏ। ਜੇ ਹੋਰ ਨਹੀਂ ਕੁਝ ਕਰਨਾ ਆਉਂਦਾ, ਬਸ ਸਤ ਸੰਗਤ ਵਿੱਚ ਆ ਕੇ ਬਹਿ ਹੀ ਜਾਇਆ ਕਰੀਏ, ਸੁਣਿਆ ਕਰੀਏ ਗੁਰੂ ਦੇ ਵਚਨ ਨੂੰ, ਫਿਰ ਵੇਖਿਓ ਜੀਵਨ ਵਿੱਚ ਕਿਵੇਂ ਤਬਦੀਲੀ ਆਵੇਗੀ। ਕੋਸ਼ਿਸ਼ ਕਰੀਏ, ਸ਼ੁਰੂਆਤ ਕਰੀਏ। ਜਿਹੜੇ ਬਾਣੀ ਪੜ੍ਹਦੇ ਨੇ ਮੁਬਾਰਕ ਹੈ, ਜਿਹੜੇ ਬਿਲਕੁਲ ਨਹੀਂ ਪੜ੍ਹਦੇ ਉਹ ਇੱਕ ਸ਼ਬਦ ਤੋਂ ਸ਼ੁਰੂ ਕਰ ਲੈਣ। ਜਪਜੀ ਸਾਹਿਬ ਇੱਕ ਪੌੜੀ ਤੋਂ ਆਪਾਂ ਪੜ੍ਹਨਾ ਸ਼ੁਰੂ ਕਰ ਲਈਏ, 24 ਘੰਟਿਆਂ ਵਿੱਚੋਂ ਇੱਕ ਮਿੰਟ ਕੱਢਣਾ ਸ਼ੁਰੂ ਕਰੀਏ। ਫਿਰ ਜਦੋਂ ਸਮਾਪਤੀ ਹੋ ਗਈ, ਇੱਕ ਇੱਕ ਪੌੜੀ ਪੜ੍ਹਦੇ ਹਾਂ, ਫਿਰ ਥੋੜ੍ਹੀ ਖੁਰਾਕ ਵਧਾ ਦਿਓ, 2-2 ਮਿੰਟ ਕੱਢਿਓ, ਇੱਕ ਦਿਨ ਵਿੱਚ 2-2 ਪੌੜੀਆਂ ਪੜ੍ਹਨੀਆਂ ਸ਼ੁਰੂ ਕਰੋ। ਫਿਰ ਜਦੋਂ ਸਮਾਪਤੀ ਹੋ ਗਈ, 3-3 ਪੌੜੀਆਂ ਪੜ੍ਹੀਏ। ਤੁਸੀਂ ਆਪ ਵੇਖੋਗੇ, ਤੁਹਾਨੂੰ ਇੱਦਾਂ ਕਰਦੇ ਨਾ ਜਪਜੀ ਸਾਹਿਬ ਯਾਦ ਹੀ ਹੋ ਜਾਣਾ। ਗੁਰੂ ਜੀ ਦੀ ਬਾਣੀ ਬਹੁਤ ਛੇਤੀ ਯਾਦ ਹੁੰਦੀ ਆ, ਸਤਿਗੁਰੂ ਜੀ ਆਪ ਵਿੱਚ ਵਰਤਦੇ ਨੇ। ਅੱਜ ਅਸੀਂ ਕਹਿੰਦੇ ਨਾ ਜੀ ਨਹੀਂ ਕਰਦਾ ਬਾਣੀ ਪੜ੍ਹਨ ਨੂੰ, ਮਨ ਨਹੀਂ ਲੱਗਦਾ। ਤੁਸੀਂ ਤੇ ਆਪ ਵੇਖੋਗੇ ਇਸ ਮਨ ਨੂੰ ਬਾਣੀ ਪੜ੍ਹੇ ਬਿਨਾਂ ਚੈਨ ਹੀ ਆਉਣੋਂ ਹਟ ਜੂਗੀ। ਸ਼ੁਰੂਆਤ ਤੇ ਕਰੀਏ ਨਾ, ਇੱਕ ਕਦਮ ਪੁੱਟੀਏ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਬੈਠਣਾ ਸ਼ੁਰੂ ਕਰੀਏ ਗੁਰੂ ਜੀ ਕੋਲ, ਜੋ ਸਾਡੇ ਸਿਧਾਂਤ ਨੇ, ਜੋ ਅਸੂਲ ਨੇ, ਉਹਨਾਂ ਨੂੰ ਸਾਂਭਣਾ ਸ਼ੁਰੂ ਕਰੀਏ। ਮੈਂ ਅਕਸਰ ਬੇਨਤੀ ਕਰਦੀ ਹੁੰਦੀ ਹਾਂ, ਅੱਜ ਅਸੀਂ ਆਪ ਵੀ ਗੁਰੂ ਜੀ ਤੋਂ ਦੂਰ ਹੋ ਰਹੇ ਹਾਂ ਤੇ ਬੱਚਿਆਂ ਨੂੰ ਵੀ ਦੂਰ ਕਰ ਰਹੇ ਹਾਂ। ਬਿਰਲੇ ਘਰ ਨੇ ਜਿਨ੍ਹਾਂ ਘਰਾਂ ਵਿੱਚ ਰੱਬ ਜੀ ਦੀ ਕੀਰਤੀ ਹੁੰਦੀ ਆ, ਨਹੀਂ ਤੇ ਹਾਲਾਤ ਇੱਦਾਂ ਦੇ ਬਣਦੇ ਜਾ ਰਹੇ ਨੇ ਵੀ ਜੋ Nitnem ਕਰਨ ਵਾਲੀ ਪੀੜ੍ਹੀ ਆ ਨਾ, ਜੋ ਪੱਕੇ ਨਿਤਨੇਮੀ ਨੇ, ਉਹ ਬਹੁਤ ਘੱਟ ਰਹਿ ਗਏ ਨੇ। ਸਾਡੇ ਬਜ਼ੁਰਗ ਘਰ ਵਿੱਚ ਕਦੇ ਵੀ ਬਾਣੀ ਪੜ੍ਹਨ ਤੋਂ ਨਾਂਗਾ ਨਹੀਂ ਸੀ ਪਾਉਂਦੇ, Nitnem ਦੇ ਪੱਕੇ ਸਨ। ਤੇ ਅੱਜ ਜਦੋਂ ਜਾ ਰਹੇ ਨੇ ਆਪਣੀ ਆਪਣੀ ਵਾਰੀ ਤੇ, ਘਰਾਂ ਦੇ ਹਾਲਾਤ ਕਿੱਦਾਂ ਦੇ ਬਣ ਰਹੇ ਨੇ ਕਿ ਉਹਨਾਂ ਦੇ ਜਾਣ ਪਿੱਛੋਂ ਨਾ ਜਿਹੜੇ ਗੁਟਕਾ ਸਾਹਿਬ ਤੋਂ, ਜਿਹੜੀ ਬਾਣੀ ਦੀ ਪੋਥੀ ਤੋਂ ਪਾਠ ਕਰਦੇ ਹੁੰਦੇ ਸੀ, ਅੱਗੇ ਉਹਨਾਂ ਦੇ ਬੱਚੇ ਆ ਕੇ ਗੁਰਦੁਆਰਾ ਸਾਹਿਬ ਪੁੱਛਦੇ ਹੁੰਦੇ ਨੇ ਵੀ ਬਾਪੂ ਜੀ ਤਾਂ ਚਲੇ ਗਏ, ਬੇਬੇ ਜੀ ਤਾਂ ਚਲੇ ਗਏ, ਹੁਣ ਉਹ ਬਾਣੀ ਦੀ ਪੋਥੀ ਦਾ ਕੀ ਕਰੀਏ, ਇੱਥੇ ਫੜਾ ਜਾਈਏ ਅਸੀਂ। ਘਰਾਂ ਵਿੱਚੋਂ ਅਸੀਂ ਬਾਣੀ ਦੀਆਂ ਪੋਥੀਆਂ, ਗੁਟਕਾ ਸਾਹਿਬ ਕੱਢਣੇ ਸ਼ੁਰੂ ਕਰ ਦਿੱਤੇ, ਸੁੱਖ ਕਿੱਥੇ ਭਾਲਦੇ ਹਾਂ। ਘਰਾਂ ਨੂੰ ਸਵਰਗ ਬਣਾਈਏ, ਬਾਣੀ ਦੀਆਂ ਪੋਥੀਆਂ ਨੂੰ ਘਰਾਂ ਵਿੱਚ ਲੈ ਕੇ ਜਾਈਏ, ਗੁਟਕਾ ਸਾਹਿਬ ਸਾਡੇ ਘਰਾਂ ਵਿੱਚ ਹੋਣ।
ਨਾਲ ਨਾਲ ਸਿੱਖੀ ਦੀਆਂ ਜੋ ਕਿਤਾਬਾਂ ਨੇ, ਜੋ ਸਾਡੇ ਸਿਧਾਂਤ ਸਾਨੂੰ ਸਮਝਾਉਂਦੀਆਂ ਨੇ, ਜੋ gurbani ਦੀ ਵਿਆਖਿਆ ਹੈ, ਉਹਨਾਂ ਨੂੰ ਵੀ ਆਪਣੇ ਘਰਾਂ ਵਿੱਚ ਲਿਜਾਣਾ ਸ਼ੁਰੂ ਕਰੀਏ। ਆ ਤੁਹਾਡੇ ਨਗਰ 'ਤੇ ਤਾਂ ਬੜੀ ਵੱਡੀ ਕਿਰਪਾ ਹੋਈ ਆ ਮਾਲਕ ਜੀ ਦੀ, ਜੋ ਇਹ ਸਮਾਗਮ ਉਲੀਕਿਆ ਗਿਆ, ਗੁਰੂ ਜੀ ਦੀ ਹਜ਼ੂਰੀ 'ਚ ਬੈਠੇ ਆ। ਮੈਂ ਵੇਖ ਰਹੀ ਸੀ ਬਾਹਰਲੀ ਸਾਈਡ ਦੇ ਉੱਤੇ ਵੀਰ ਜੀ ਹੁਣਾਂ ਨੇ ਕਿਤਾਬਾਂ ਦੀ ਸਟਾਲ ਵੀ ਲਾਈ ਹੋਈ ਆ। ਉੱਥੇ ਕਿਤਾਬਾਂ ਵੰਡੀਆਂ ਜਾ ਰਹੀਆਂ ਨੇ, ਜਿਹਨੂੰ ਵੀ ਲੋੜ ਹੈ ਜ਼ਰੂਰ ਲੈ ਕੇ ਜਾਇਓ, ਦਿੱਤੀਆਂ ਜਾ ਰਹੀਆਂ ਨੇ। ਅਸੀਂ ਨਾ ਹੋਰ ਕੰਮਾਂ 'ਤੇ ਰੁਪਏ ਬਹੁਤ ਲਾ ਦਿੰਦੇ ਹਾਂ, ਪਰ ਜਿਹੜੀ ਇੱਕ ਚੀਜ਼ ਨੇ ਸਾਨੂੰ ਗਿਆਨ ਦੇਣਾ, ਉੱਧਰਲੇ ਪਾਸੇ ਅਸੀਂ ਬਹੁਤ ਹੱਥ ਘੁੱਟਦੇ ਹਾਂ। ਕਿਤਾਬਾਂ ਨੂੰ ਵੀ ਘਰਾਂ ਦਾ ਸ਼ਿੰਗਾਰ ਬਣਾਈਏ। ਬੱਚੇ ਜੇ ਘਰ ਵਿੱਚ ਕਿਤਾਬ ਪਈ ਹੋਏਗੀ ਨਾ, ਜ਼ਰੂਰ ਪੜ੍ਹਨਗੇ। ਆਸਾ ਦੀ ਵਾਰ ਦੇ ਸਟੀਕ ਨੇ ਬਾਹਰ ਪਏ, ਜ਼ਰੂਰ ਜਾਂਦੇ ਹੋਏ ਵੇਖਿਓ। ਨਾਲ ਨਾਲ ਜੋ ਸਾਡਾ ਮੂਲ ਨਾਨਕਸ਼ਾਹੀ ਕੈਲੰਡਰ ਹੈ, ਵੀਰ ਜੀ ਕਿਰਪਾਲ ਸਿੰਘ ਹੁਣਾਂ ਨੇ ਕਿਤਾਬ ਲਿਖੀ ਆ, ਉਹ ਕਿਤਾਬਾਂ ਪਈਆਂ ਨੇ ਉੱਥੇ। ਬਿਕਰਮੀ ਕੈਲੰਡਰ ਅਤੇ ਮੂਲ ਨਾਨਕਸ਼ਾਹੀ ਕੈਲੰਡਰ ਵਿੱਚ ਅੰਤਰ ਕੀ ਹੈ? ਕਈ ਵਾਰ ਸਾਨੂੰ ਇਹੀ ਨਹੀਂ ਪਤਾ ਵੀ ਮੂਲ ਨਾਨਕਸ਼ਾਹੀ ਕੈਲੰਡਰ ਕੀ ਹੈ ਅਤੇ ਬਿਕਰਮੀ ਕੈਲੰਡਰ ਕੀ ਹੈ। ਸੋ ਜ਼ਰੂਰ ਆਪਾਂ ਕਿਤਾਬਾਂ ਨੂੰ ਘਰਾਂ ਵਿੱਚ ਲਿਜਾਣਾ ਸ਼ੁਰੂ ਕਰੀਏ, ਆਪਣੇ ਸੱਭਿਆਚਾਰ ਨੂੰ ਸਾਂਭੀਏ। ਪਰ ਜੋ ਅੱਜ ਦਾ ਮਾਹੌਲ ਬਣਦਾ ਜਾ ਰਿਹਾ ਉਹ ਕਿੱਦਾਂ ਦਾ ਹੈ? ਕੋਈ ਕਹਿੰਦਾ ਅਸੀਂ ਆਪਣੇ ਬੱਚਿਆਂ ਨੂੰ ਜੀ Punjabi ਸੱਭਿਆਚਾਰ ਸਿਖਾ ਰਹੇ ਹਾਂ। ਇੱਦਾਂ ਹੀ ਹੋ ਰਿਹਾ ਹੈ ਨਾ ਜੀ। ਮੋਬਾਈਲ ਚੁੱਕੀਏ, ਰੀਲਾਂ ਆਉਂਦੀਆਂ ਨੇ ਸਾਹਮਣੇ, ਛੋਟੇ ਛੋਟੇ ਬੱਚੇ ਗਾਣਿਆਂ 'ਤੇ ਨੱਚ ਨੱਚ ਕੇ ਵੀਡੀਓ ਪਾ ਰਹੇ ਨੇ। ਉਹਨਾਂ ਨੂੰ ਕੌਣ ਦੱਸ ਰਿਹਾ ਵੀ ਤੁਸੀਂ ਇੱਦਾਂ ਇੱਥੇ ਐਕਟਿੰਗ ਕਰਨੀ ਹੈ, ਇਸ ਗਾਣੇ 'ਤੇ ਆਹ ਸਟੈਪ ਕਰਨੇ? ਮਾਪੇ ਜਾਂ ਸਕੂਲਾਂ 'ਚ ਇਹ ਸਿਖਾਇਆ ਜਾ ਰਿਹਾ ਹੈ ਨਾ, ਜਾਂ ਮਾਪੇ ਦੱਸਦੇ ਨੇ, ਆਪ ਵੀਡੀਓ ਬਣਾ ਬਣਾ ਕੇ ਪਾਉਂਦੇ ਨੇ। ਬਿਰਲੇ ਬੱਚੇ ਨੇ ਜੋ ਸ਼ਬਦ ਸੁਣਾਉਂਦਿਆਂ ਦੀਆਂ ਵੀਡੀਓ ਆਉਂਦੀਆਂ ਹੋਣ, ਲੰਗਰ ਵਿੱਚ ਚਮਚੇ ਫੜਾਉਂਦਿਆਂ ਦੀਆਂ, ਥਾਲੇ ਪ੍ਰਸ਼ਾਦੇ ਵਰਤਾਉਂਦਿਆਂ ਦੀਆਂ ਵੀਡੀਓ ਆਉਂਦੀਆਂ ਹੋਣ, ਬਿਰਲੇ ਨੇ ਕੀਰਤਨ ਕਰਦਿਆਂ ਦੀਆਂ ਵੀਡੀਓ ਆਉਂਦੀਆਂ ਹੋਣ, ਨਹੀਂ ਤੇ ਨੱਚਦਿਆਂ ਦੀਆਂ ਵੀਡੀਓ ਪਾਈਆਂ ਜਾ ਰਹੀਆਂ ਨੇ। ਕੋਈ ਕਹਿੰਦੇ ਅਸੀਂ Punjabi ਸੱਭਿਆਚਾਰ ਨੂੰ ਸਾਂਭ ਰਹੇ ਹਾਂ, ਕੋਈ ਕਹਿੰਦੇ ਜੀ ਅਸੀਂ ਪੱਛਮੀ ਸੱਭਿਆਚਾਰ ਨੂੰ ਸੰਭਾਲਿਆ। ਮੈਂ ਅਕਸਰ ਕਹਿੰਦੀ ਹੁੰਦੀ ਹਾਂ ਵੀ ਨਾ ਤੇ ਸਾਨੂੰ Punjabi ਸੱਭਿਆਚਾਰ ਸਾਂਭਣ ਦੀ ਲੋੜ ਹੈ, ਨਾ ਹੀ Punjabi ਸੱਭਿਆਚਾਰ ਅਨੁਸਾਰ ਬੱਚਿਆਂ ਨੂੰ ਪਾਲਣ ਦੀ ਲੋੜ ਹੈ। Punjabi ਸੱਭਿਆਚਾਰ ਕੀ ਕਹਿੰਦੇ ਜੀ? ਗਿੱਧਾ ਭੰਗੜਾ, ਇਹੀ ਕਹਿੰਦੇ ਨਾ ਜੀ, ਗਿੱਧਾ ਭੰਗੜਾ, ਬੱਲੇ ਬੱਲੇ ਸ਼ਾਵਾ ਸ਼ਾਵਾ, ਕਹਿੰਦੇ Punjabi ਸੱਭਿਆਚਾਰ ਸਾਂਭਿਆ ਜੀ ਅਸੀਂ। ਨਾ ਤੇ Punjabi ਸੱਭਿਆਚਾਰ ਅਨੁਸਾਰ ਬੱਚੇ ਪਾਲਣ ਦੀ ਲੋੜ ਹੈ, ਨਾ ਪੱਛਮੀ ਸੱਭਿਆਚਾਰ ਅਨੁਸਾਰ ਬੱਚੇ ਪਾਲਣ ਦੀ ਲੋੜ ਹੈ। ਸਾਡਾ ਇੱਕ ਆਪਣਾ ਸੱਭਿਆਚਾਰ ਹੈ ਅਨੰਦਪੁਰ ਸਾਹਿਬ ਦਾ, ਉਹਨੂੰ ਸਾਂਭ ਲਈਏ।
ਅਨੰਦਪੁਰ ਸਾਹਿਬ ਕੱਲੀ ਧਰਮਸ਼ਾਲਾ ਨਹੀਂ ਸੀ, ਉੱਥੇ ਨਿਸ਼ਾਨ ਸਾਹਿਬ ਝੁੱਲਦੇ ਰਹੇ ਨੇ ਤੇ ਝੁੱਲਦੇ ਰਹਿਣਗੇ, ਉੱਥੇ ਨਗਾਰੇ ਵੱਜਦੇ ਰਹੇ ਨੇ ਤੇ ਵੱਜਦੇ ਰਹਿਣਗੇ। ਸੋ ਆਪਣੇ ਸੱਭਿਆਚਾਰ ਨੂੰ ਸੰਭਾਲੀਏ ਜੋ ਅਨੰਦਪੁਰ ਸਾਹਿਬ ਦਾ ਸੱਭਿਆਚਾਰ ਹੈ, ਤੇ ਜਿਨ੍ਹਾਂ ਨੇ ਉਸ ਸੱਭਿਆਚਾਰ ਨੂੰ ਸੰਭਾਲਿਆ ਹੈ ਨਾ, ਉਹਨਾਂ ਮਾਵਾਂ ਦੇ ਬੱਚਿਆਂ ਨੂੰ ਦੁਨੀਆ ਯਾਦ ਕਰਦੀ ਆ। ਜਿਨ੍ਹਾਂ ਨੇ ਉਸ ਸੱਭਿਆਚਾਰ ਨੂੰ ਸੰਭਾਲਿਆ, ਉਹਨਾਂ ਦੀਆਂ ਮਾਵਾਂ ਨੂੰ ਦੁਨੀਆ ਧੰਨ ਕਹਿੰਦੀ ਆ, ਦੁਨੀਆ ਸਜਦੇ ਕਰਦੀ ਹੈ। ਇਕੱਲੇ ਸਿੱਖ ਨਹੀਂ, ਦੁਨੀਆ ਯਾਦ ਕਰਦੀ ਆ। ਦੁਨੀਆ ਦੇ ਵਿਦਵਾਨ ਫਿਲਾਸਫਰ ਉਹਨਾਂ ਨੂੰ ਯਾਦ ਕਰਦੇ ਨੇ। ਮੈਂ ਕਹਿ ਜਾਵਾਂ, ਉਹਨਾਂ ਵਿੱਚੋਂ ਇੱਕ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ। ਕੀ ਮੁਸਲਮਾਨ ਵੀਰ, ਕੀ ਹਿੰਦੂ ਵੀਰ, ਕੀ ਅੰਗਰੇਜ਼, ਜਦੋਂ ਉਹਨਾਂ ਨੇ ਲਿਖਤਾਂ ਪੜ੍ਹਦੇ ਆ ਨਾ, ਸਰਦਾਰਾਂ ਨੂੰ ਉਹਨਾਂ ਨੇ ਮੇਨ 'ਚ ਲਿਖਿਆ ਹੋਇਆ ਵੱਡੇ ਵੱਡੇ ਅੱਖਰਾਂ ਵਿੱਚ ਕੀ ਇਹਨਾਂ ਦੀਆਂ ਬਹਾਦਰੀਆਂ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਜਿੰਨਾ ਟਾਈਮ ਰਹੇ ਆ ਨਾ, ਗੋਰੇ ਵੀ ਪੰਜਾਬ ਦੇਸ਼ ਵੱਲ ਅੱਖ ਪੱਟ ਕੇ ਨਹੀਂ ਦੇਖ ਸਕੇ। ਦੇਸ਼ ਭਾਰਤ ਦੇ ਉੱਤੇ ਉਹਨਾਂ ਨੇ 200 ਸਾਲ ਰਾਜ ਕੀਤਾ, ਪਰ ਪੰਜਾਬ ਦੇਸ਼ ਦੇ ਉੱਤੇ ਕੇਵਲ 100 ਸਾਲ, ਉਹ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਾਣ ਤੋਂ ਬਾਅਦ। ਤੇ ਕੈਸਾ ਕਿਰਦਾਰ ਹੈ ਮਹਾਰਾਜਾ ਰਣਜੀਤ ਸਿੰਘ ਜੀ ਦਾ, ਜਦੋਂ ਚਲੇ ਗਏ, ਜਦੋਂ ਜਾਂਦੇ ਆ ਨਾ ਦੁਨੀਆ ਦੇ ਵਿੱਚੋਂ, ਅਕਾਲ ਚਲਾਣਾ ਕਰ ਗਏ, ਆਖਰੀ ਸਪੀਚ ਉਹਨਾਂ ਨੇ ਦਿੱਤੀ। ਕਹਿਣ ਲੱਗੇ, ਸਾਰੇ ਦਰਬਾਰੀ ਖੜ੍ਹੇ ਨੇ, ਮਹਾਰਾਜਾ ਜੀ ਨੂੰ ਸਰ੍ਹਾਣੇ ਦੀਆਂ ਓਟਾਂ ਦੇ ਕੇ ਬਿਠਾਇਆ ਗਿਆ, ਕਿਉਂਕਿ ਵੈਦ ਨੇ ਦੱਸਤਾ ਸੀ ਵੀ ਕੁਰਸੀ 'ਤੇ ਬੈਠ ਨਹੀਂ ਸਕਦੇ, ਇਹਨਾਂ ਦਾ ਸਰੀਰ ਹੈ ਜੋ ਇੰਨੀ ਇਜਾਜ਼ਤ ਨਹੀਂ ਦਿੰਦਾ। ਉਹਨਾਂ ਨੇ ਸਰ੍ਹਾਣਿਆਂ ਦਾ ਆਸਰਾ ਲੈ ਕੇ ਨਾ ਪਾਲਕੀ ਵਿੱਚ ਬੈਠੀਆਂ ਗੱਲ ਕਹੀ ਸੀ। ਕਹਿਣ ਲੱਗੇ ਵੀ ਮੋਤੀ ਜਿਹੜੇ ਸੀ ਨਾ ਵਿਖਰੇ ਪਏ ਸੀ। ਖੈਰ ਮੋਤੀ ਦੀ ਕੀਮਤ ਵੀ ਹੁੰਦੀ ਆ, ਪਰ ਉਹ ਜਿੰਨਾ ਟਾਈਮ ਮੋਤੀ ਇਕੱਠੇ ਨਹੀਂ ਨਾ ਹੁੰਦੇ, ਕਿਸੇ ਦੇ ਗਲੇ ਦਾ ਸ਼ਿੰਗਾਰ ਨਹੀਂ ਬਣ ਸਕਦੇ। ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਨੇ, ਮੋਤੀ ਵਿਖਰੇ ਪਏ ਸੀ, ਮੈਂ ਇੱਕ ਇੱਕ ਮੋਤੀ ਨੂੰ ਇਕੱਠਾ ਕੀਤਾ, ਕੱਲੇ ਕੱਲੇ ਮੋਤੀ ਨੂੰ ਇਕੱਠਾ ਕਰਕੇ ਇੱਕ ਮਾਲਾ ਪਰੋਈ ਆ। ਤੁਸੀਂ ਮੈਨੂੰ ਖੂਨ ਦਿੱਤਾ, ਮੈਂ ਤੁਹਾਡੇ ਖੂਨ ਦਾ ਇੱਕ ਵੀ ਕਤਰਾ ਵਿਅਰਥ ਨਹੀਂ ਜਾਣ ਦਿੱਤਾ, ਮੈਂ ਇੱਕ ਵੀ ਕਤਰੇ ਨੂੰ ਵੇਚਿਆ ਨਹੀਂ। ਜਿੱਥੇ ਜਿੱਥੇ ਤੁਸੀਂ ਖੂਨ ਦਿੱਤਾ, ਮੈਂ ਉੱਥੇ ਉੱਥੇ ਖਾਲਸਾ ਰਾਜ ਦੇ ਝੰਡੇ ਝੁਲਾ ਦਿੱਤੇ। ਤੇ ਖਾਲਸਾ ਰਾਜ ਵੀ ਕਿੱਦਾਂ ਦਾ?
ਜਿਹਦੇ ਵਿੱਚ ਕੋਈ ਵੀ ਦੰਗਾ ਨਹੀਂ ਹੋਇਆ, ਕੋਈ ਜੇਲ੍ਹ ਹੀ ਨਹੀਂ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ, ਕਿਸੇ ਨੂੰ ਫਾਂਸੀ ਨਹੀਂ ਹੋਈ, ਨਾ ਉੱਥੇ ਮੰਦਰ ਢਾਹੇ ਗਏ ਉਹਨਾਂ ਦੇ ਰਾਜ ਵਿੱਚ, ਨਾ ਮਸਜਿਦਾਂ ਢਾਈਆਂ ਗਈਆਂ ਨੇ, ਕੋਈ ਦੰਗਾ ਨਹੀਂ ਹੋਇਆ। ਨਹੀਂ ਤੇ ਪੜ੍ਹ ਕੇ ਵੇਖੋ ਤੁਸੀਂ ਇਤਿਹਾਸ ਨੂੰ, ਜੇ ਮੁਸਲਮਾਨਾਂ ਦਾ ਰਾਜ ਆਇਆ, ਜੇ ਮੁਗਲਾਂ ਦਾ ਰਾਜ ਆਇਆ, ਉਦੋਂ ਮੰਦਰ ਢਾਏ ਗਏ, ਜਦੋਂ ਇਹਨਾਂ ਦਾ ਰਾਜ ਆਇਆ ਉਦੋਂ ਮਸਜਿਦਾਂ ਢਾਈਆਂ ਗਈਆਂ। ਤੇ ਅੱਜ ਦਾ ਦਿਨ ਭੁੱਲਣਾ ਨਹੀਂ ਚਾਹੀਦਾ। 1 ਨਵੰਬਰ 2000 ਕਿੰਨਾ ਚੱਲਦਾ ਜੀ? 24 ਆ ਨਾ, 24 ਤੋਂ 84 ਤੱਕ ਵੇਖੋ ਕਿੰਨੇ ਸਾਲ ਹੋ ਗਏ, ਲਗਭਗ 40 ਸਾਲ ਸਿੱਖ ਕਤਲੇਆਮ। ਇਹ ਸਿੱਖ ਰਾਜ ਵਿੱਚ ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਇਆ। ਇੱਥੇ ਵੇਖੋ ਬਿਨਾਂ ਕਸੂਰ ਤੋਂ ਘਰਾਂ ਨੂੰ ਅੱਗਾਂ ਲਾ ਦਿੱਤੀਆਂ ਗਈਆਂ, ਦੁਕਾਨਾਂ ਸਾੜ ਦਿੱਤੀਆਂ ਗਈਆਂ, ਜੋ ਸ਼ਰੇਆਮ ਦੋਸ਼ੀ ਨੇ ਉਹਨਾਂ ਨੂੰ ਕੋਈ ਸਜ਼ਾਵਾਂ ਵੀ ਨਹੀਂ ਦਿੱਤੀਆਂ। ਭੁੱਲਣਾ ਨਹੀਂ ਚਾਹੀਦਾ ਅੱਜ ਦਾ ਜੋ ਦਿਨ ਹੈ ਨਾ, ਬੰਦੀ ਛੋੜ ਦਿਵਸ ਵੀ ਜਿੱਥੇ ਆਪਣੀ ਕੌਮ ਮਨਾ ਰਹੀ ਆ, ਉੱਥੇ ਧਿਆਨ ਰੱਖਿਓ ਉਹ 40 ਸਾਲ। ਵੈਸੇ ਵੀ ਆਪਾਂ ਨੂੰ ਪਟਾਕੇ ਵਗੈਰਾ ਚਲਾਉਣੇ ਨਹੀਂ ਚਾਹੀਦੇ ਕਿਉਂਕਿ ਪਵਨ ਗੁਰੂ ਪਾਣੀ ਪਿਤਾ ਹੈ, ਪਰ ਖਾਸ ਕਰਕੇ ਅੱਜ ਦੇ ਦਿਨ ਐਵੇਂ ਨਾ ਕਿਤੇ ਪਟਾਕੇ ਚਲਾਈ ਜਾਈਏ, ਕਾਹਦੀਆਂ ਖੁਸ਼ੀਆਂ, ਹਜੇ ਤੱਕ ਇਨਸਾਫ ਨਹੀਂ ਮਿਲਿਆ। ਠੀਕ ਹੈ, ਬੰਦੀ ਛੋੜ ਦਿਵਸ 'ਤੇ ਖੁਸ਼ੀ ਮਨਾਉਣੀ ਹੈ ਤਾਂ ਸਿੱਖ ਤਾਂ ਹਮੇਸ਼ਾ ਗੁਰੂ ਦੀ ਗੋਦ ਵਿੱਚ ਹੀ ਸਜਦੇ ਨੇ। ਭਾਈ ਗੁਰਦਾਸ ਜੀ ਲਿਖਦੇ ਆ ਨਾ, ਕਹਿੰਦੇ ਦੀਵਾਲੀ ਦੀ ਰਾਤ ਨੂੰ ਲੋਕੀ ਦੀਵੇ ਬਾਲਦੇ ਨੇ, ਲੋਕੀ ਦੀਵੇ ਜਗਾਉਂਦੇ ਨੇ, ਪਰ ਜਿਹੜੇ ਸਿੱਖ ਨੇ, ਅਖੀਰਲੀ ਪੰਕਤੀ ਪੜ੍ਹੋ, ਜਿਹੜੇ ਗੁਰਸਿੱਖ ਨੇ ਉਹ ਸੰਗਤ ਵਿੱਚ ਜੁੜਦੇ ਨੇ, ਉਹ ਗੁਰੂ ਦੀ ਗੋਦ ਵਿੱਚ ਆ ਕੇ ਆਪਣਾ ਬੰਦੀ ਛੋੜ ਦਿਵਸ ਮਨਾਉਂਦੇ ਨੇ। ਠੀਕ ਹੈ, ਆਪਾਂ ਦੀਵੇ ਜਗਾਉਂਦੇ ਹਾਂ ਖੁਸ਼ੀ ਦੇ ਨਾਲ ਵੀ ਬੰਦੀ ਛੋੜ ਦਿਵਸ ਹੈ। ਪਟਾਕੇ ਚਲਾਉਣ ਨਾਲ ਤੇ ਵੈਸੇ ਵੀ ਪ੍ਰਦੂਸ਼ਣ ਹੁੰਦਾ, ਹਵਾ ਪ੍ਰਦੂਸ਼ਿਤ ਹੁੰਦੀ ਹੈ, ਤੇ ਨਾਲੇ ਜਿਹੜਾ ਅੱਜ ਦਾ ਦਿਨ ਹੈ ਇਹ ਆਪਣੀ ਕੌਮ ਨੂੰ ਭੁੱਲਣਾ ਨਹੀਂ ਚਾਹੀਦਾ। ਯਾਦ ਕਰੀਏ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ, ਜਿਨ੍ਹਾਂ ਦੇ ਰਾਜ ਵਿੱਚ ਕਿਸੇ ਨੂੰ ਕੋਈ ਫਾਂਸੀ ਨਹੀਂ ਹੋਈ, ਕੋਈ ਮੰਦਰ ਨਹੀਂ ਢਾਹੇ ਗਏ, ਕੋਈ ਮਸਜਿਦਾਂ ਨਹੀਂ ਢਾਈਆਂ ਗਈਆਂ। ਜੇ ਦਰਬਾਰ ਸਾਹਿਬ ਨੂੰ ਉਹ ਸੋਨਾ ਦਿੰਦੇ ਆ ਨਾ, ਮੰਦਰਾਂ ਵਿੱਚ ਵੀ ਉਹਨਾਂ ਨੇ ਸੋਨਾ ਦਿੱਤਾ ਹੈ। ਜੇ ਗੁਰਦੁਆਰਿਆਂ ਦੇ ਨਾਮ ਜਗੀਰਾਂ ਲਾਈਆਂ ਨੇ, ਮਸਜਿਦਾਂ ਦੇ ਨਾਮ ਵੀ ਜਗੀਰਾਂ ਲਾਈਆਂ ਗਈਆਂ। ਕੈਸਾ ਰਾਜ ਸੀ ਉਹਨਾਂ ਦਾ। ਕਹਿੰਦੇ ਇੱਕ ਵਾਰੀ ਨਾ ਜੰਗਲ ਵਿੱਚ ਦੀ ਜਾ ਰਹੇ ਸੀ ਤੇ ਕੋਈ ਰੋਂਦਾ, ਕਿਸੇ ਰੋਂਦੇ ਦੀ ਆਵਾਜ਼ ਉਹਨਾਂ ਦੇ ਕੰਨਾਂ 'ਚ ਪਈ। ਮਹਾਰਾਜਾ ਰਣਜੀਤ ਸਿੰਘ ਜੀ ਕਹਿਣ ਲੱਗੇ ਵੀ ਮੇਰੇ ਰਾਜ ਵਿੱਚ ਕੋਈ ਰੋ ਰਿਹਾ? ਜਿੱਧਰੋਂ ਆਵਾਜ਼ ਆ ਰਹੀ ਸੀ ਉਧਰ ਨੂੰ ਤੁਰ ਪਏ। ਕੀ ਵੇਖਿਆ, ਇੱਕ ਬਜ਼ੁਰਗ ਰੋ ਰਿਹਾ ਹੈ। ਬਜ਼ੁਰਗ ਬਾਪੂ ਬੈਠਾ ਰੋ ਰਿਹਾ ਹੈ, ਅੱਖਾਂ ਵਿੱਚ ਨੀਰ ਹੈ। ਜਾ ਕੇ ਸ਼ੇਰੇ ਪੰਜਾਬ ਨੇ ਨਾ ਗਲਵੱਕੜੀ ਪਾ ਲਈ, ਕਹਿਣ ਲੱਗੇ ਬਾਪੂ ਜੀ ਕਿਉਂ ਰੋਂਦੇ ਹੋ, ਕੀ ਪੀੜਾ ਏ? ਤੇ ਅੱਗੋਂ ਕਹਿਣ ਲੱਗਿਆ, ਪੁੱਤ ਮੈਂ ਮੁਸਲਮਾਨ ਹਾਂ, ਤੇ ਮੈਂ ਉਹ ਉੱਦਾਂ ਗੱਲ ਕਰਦਾ, ਉਹਨੂੰ ਨਹੀਂ ਪਤਾ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਨਾ ਆਮ ਕੱਪੜਿਆਂ ਵਿੱਚ ਵੀ ਆਪਣੀ ਪਰਜਾ ਨੂੰ ਵੇਖਣ ਵਾਸਤੇ ਚਲੇ ਜਾਂਦੇ ਹੁੰਦੇ ਸੀ ਵੀ ਕਿਵੇਂ ਪਰਜਾ ਰਹਿ ਰਹੀ ਆ, ਕਿਸੇ ਨੂੰ ਕੋਈ ਦਿੱਕਤ ਤਾਂ ਨਹੀਂ। ਤੇ ਉਹ ਦੱਸਦਾ, ਕਹਿਣ ਲੱਗਿਆ, ਪੁੱਤ ਮੈਂ ਮੁਸਲਮਾਨ ਆ ਤੇ ਮੈਂ ਨਾ ਸੁਨਹਿਰੀ ਅੱਖਰਾਂ ਵਿੱਚ ਕੁਰਾਨ ਸ਼ਰੀਫ ਲਿਖੀ ਆ, ਤੇ ਜੇ ਕਿਤੇ ਰਾਜ ਹੁੰਦਾ ਕਿਸੇ ਮੁਸਲਮਾਨ ਦਾ, ਮੇਰੀ ਮਿਹਨਤ ਦਾ ਮੁੱਲ ਪੈਣਾ ਸੀ। ਤੇ ਹੁਣ ਰਾਜ ਹੈ, ਸਿੱਖ ਰਾਜ ਚੱਲ ਰਿਹਾ, ਸਿੱਖਾਂ ਦਾ ਰਾਜ ਹੈ, ਮੇਰੀ ਮਿਹਨਤ ਦਾ ਮੁੱਲ ਕਿਹਨੇ ਪਾਉਣਾ? ਜਦੋਂ ਇੰਨਾ ਸੁਣਿਆ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸੇ ਸਮੇਂ ਦਰਬਾਰ ਵਿੱਚ ਬੁਲਾਇਆ ਤੇ ਉਹਨੂੰ ਝੋਲੀਆਂ ਭਰ ਭਰ ਕੇ ਸੋਨੇ ਦੀਆਂ ਮੋਹਰਾਂ ਦਿੱਤੀਆਂ ਵੀ ਜਿੰਨੀਆਂ ਲਿਜਾ ਸਕਦਾ ਇਹਨਾਂ ਲੈ ਜਾ। ਇਹ ਨਹੀਂ ਵੇਖਿਆ ਵੀ ਇਹ ਮੁਸਲਮਾਨ ਹੈ। ਇੱਥੋਂ ਤੱਕ ਇਤਿਹਾਸਕਾਰ ਦੱਸਦੇ ਨੇ, ਕਹਿੰਦੇ ਲਾਹੌਰ ਦੀਆਂ ਗਲੀਆਂ ਵਿੱਚ ਦੀ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਜਾ ਰਹੇ ਸੀ ਨਾ, ਇੱਕ ਵਕਤ ਆਇਆ, ਇੱਕ ਬੁੱਢੜੀ ਮਾਈ ਆਪਣਾ ਤਵਾ ਲੈ ਕੇ, ਜਿਹਦੇ ਉੱਤੇ ਪ੍ਰਸ਼ਾਦਾ ਬਣਾਉਂਦੇ ਹੁੰਦੇ ਹਾਂ ਆਪਾਂ, ਉਹਨੂੰ ਕਾਲਖ ਵੀ ਲੱਗੀ ਹੁੰਦੀ ਅੱਗ ਦੇ ਨਾਲ, ਤਵਾ ਲੈ ਕੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਚਰਨਾਂ ਨੂੰ ਲਾਉਣ ਲੱਗ ਗਈ। ਕੋਲ ਖੜੇ ਅਹਿਲਕਾਰ ਕਹਿੰਦੇ ਨੇ, ਮਾਈ ਕੀ ਕਰਦੀ ਏ ਤੂੰ, ਤੇ ਮਹਾਰਾਜਾ ਜੀ ਦੇ ਚਰਨ ਹੀ ਕਾਲੇ ਕਰ ਦਿੱਤੇ ਆਪਣਾ ਤਵਾ ਲਾ ਕੇ। ਤੇ ਅੱਗੋਂ ਬੁੱਢੜੀ ਮਾਈ ਕਹਿੰਦੀ ਆ, ਮੈਂ ਸੁਣਿਆ ਸਾਡਾ ਜਿਹੜਾ ਰਾਜਾ ਏ ਨਾ, ਇਹ ਪਾਰਸ ਹੈ, ਜਿਹੜਾ ਇਹਨੂੰ ਛੂਹ ਜਾਂਦਾ ਉਹ ਸੋਨੇ ਦਾ ਬਣ ਜਾਂਦਾ ਹੈ। ਤੇ ਮੈਂ ਗਰੀਬੜੀ, ਮੇਰੇ ਕੋਲ ਇੱਕ ਤਵਾ ਹੀ ਆ, ਮੈਂ ਸੋਚਿਆ ਛੁਹਾ ਲਵਾਂ, ਖੌਰੇ ਇਹ ਤਵਾ ਵੀ ਸੋਨੇ ਦਾ ਹੋ ਜੇ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਗੱਲ ਸੁਣੀ, ਇਹ ਨਹੀਂ ਪੁੱਛਿਆ ਵੀ ਮਾਈ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਬਸ ਇੰਨਾ ਵੇਖਿਆ ਵੀ ਇਹਨੂੰ ਲੋੜ ਹੈ, ਲੋੜਵੰਦ ਹੈ। ਉਸੇ ਸਮੇਂ ਕਹਿਣ ਲੱਗੇ, ਇਸ ਮਾਈ ਨੂੰ ਇਹਦੇ ਤਵੇ ਦੇ ਬਰਾਬਰ ਤੋਲ ਕੇ ਸੋਨੇ ਦੀਆਂ ਮੋਹਰਾਂ ਦੇ ਦਿਓ। ਦਿੱਤੀਆਂ ਵੀ, ਇਕੱਲਾ ਇਹ ਨਹੀਂ ਕਿ ਬਿਆਨ ਦੇ ਕੇ ਚਲੇ ਗਏ, ਦਿੱਤੀਆਂ ਵੀ। ਐਸਾ ਰਾਜਾ ਜਦੋਂ ਆਖਰੀ ਸਮਾਂ ਆਇਆ, ਬੈਠੇ ਨੇ ਪਾਲਕੀ ਵਿੱਚ, ਕਹਿੰਦੇ ਨੇ, ਤੁਸੀਂ ਮੈਨੂੰ ਖੂਨ ਦਿੱਤਾ, ਮੈਂ ਤੁਹਾਡੇ ਖੂਨ ਦਾ ਇੱਕ ਵੀ ਕਤਰਾ ਵੇਚਿਆ ਨਹੀਂ। ਜਿੱਥੇ ਜਿੱਥੇ ਤੁਸੀਂ ਮੈਨੂੰ ਆਪਣਾ ਖੂਨ ਦਿੱਤਾ, ਉੱਥੇ ਉੱਥੇ ਮੈਂ ਖਾਲਸਾ ਰਾਜ ਦੇ ਝੰਡੇ ਝੁਲਾਏ ਨੇ। ਵਿਖਰੀ ਹੋਈ ਮਾਲਾ ਨੂੰ ਮੈਂ ਪਰੋਇਆ ਹੈ। ਦੇਖਿਓ ਕਿਤੇ ਇਹ ਮਾਲਾ ਕਿਸੇ ਬਾਂਦਰ ਦੇ ਹੱਥ ਨਾ ਫੜਾ ਦਿਓ, ਜਿਹੜਾ ਇਸ ਮਾਲਾ ਨੂੰ ਤੋੜ ਕੇ ਫਿਰ ਤੋਂ ਮੋਤੀ ਮੋਤੀ ਕਰ ਦੇਵੇ, ਵਖੇਰ ਦੇਵੇ। ਹਲੂਣਾ ਦਿੱਤਾ, ਸਾਰਿਆਂ ਦੇ ਨੈਣਾਂ ਵਿੱਚ ਨੀਰ। ਖੜਕ ਸਿੰਘ ਨੂੰ ਆਪਣੀ ਥਾਂ ਤੇ ਦੱਸਿਆ। ਕਹਿੰਦੇ ਸ਼ਾਮਾਂ ਦਾ ਸਮਾਂ ਸੀ, 29 ਜੂਨ, ਲੋਕਾਂ ਦੇ ਘਰਾਂ ਵਿੱਚ ਦੀਵੇ ਜਗੇ। ਸ਼ਾਮ ਨੂੰ ਜਦੋਂ ਦੀਵੇ ਜਗਦੇ ਆ ਨਾ, ਮੈਂ ਸਮਾਪਤੀ ਕਰਾਂ, ਸਮਾਂ ਵੀ ਨੇੜੇ ਹੋ ਚੱਲਿਆ।
ਲੋਕਾਂ ਦੇ ਘਰਾਂ ਵਿੱਚ ਸ਼ਾਮਾਂ ਨੂੰ ਦੀਵੇ ਜਗੇ ਤੇ ਇੱਧਰੋਂ ਸ਼ਾਮ ਨੂੰ ਸਿੱਖ ਰਾਜ ਦਾ ਦੀਵਾ ਬੁਝ ਗਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਚੜ੍ਹਾਈ ਕਰ ਗਏ। ਲਾਹੌਰ ਦੇ ਵਿੱਚ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ, ਉੱਥੇ ਸ਼ਾਮਾਂ ਨੂੰ ਉਹਨਾਂ ਦੀ ਦੇਹ ਰੱਖੀ ਗਈ, ਕਵੀ ਦਰਬਾਰ ਹੁੰਦਾ ਹੈ। ਵੇਖੋ, ਮਹਾਰਾਜਾ ਰਣਜੀਤ ਸਿੰਘ ਜੀ ਦੇ ਜਾਣ ਤੋਂ ਬਾਅਦ ਕੀਰਨੇ ਇੱਕ ਮੁਸਲਮਾਨ ਕਵੀ ਪਾ ਰਿਹਾ ਹੈ। ਦੁਨੀਆ ਯਾਦ ਕਰਦੀ ਆ ਜਿਹੜੇ ਅਨੰਦਪੁਰ ਸਾਹਿਬ ਦਾ ਸੱਭਿਆਚਾਰ ਸੰਭਾਲ ਲੈਂਦੇ ਨੇ। ਸ਼ਾਹ ਮੁਹੰਮਦ ਜੀ ਨੂੰ ਆਪਾਂ ਸਾਰਿਆਂ ਨੇ ਪੜ੍ਹਿਆ ਹੈ ਨਾ, ਇੱਕ ਮੁਸਲਮਾਨ ਕਵੀ ਆ। ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਚਲਾਣਾ ਕਰ ਗਏ ਤੇ ਸ਼ਾਹ ਮੁਹੰਮਦ ਜੀ ਕੀਰਨੇ ਪਾਉਂਦੇ ਨੇ। ਉਹ ਕਹਿਣ ਲੱਗੇ, ਜਦੋਂ ਸਮਰਾਵਾਂ ਦੀ ਜੰਗ ਹੁੰਦੀ ਆ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਸੇ ਪਾਤਸ਼ਾਹੀ ਫੌਜਾਂ ਭਾਰੀਆਂ ਨੇ। ਕਹਿੰਦੇ ਜੰਗ ਹੋਣ ਲੱਗਿਆ ਹਿੰਦ ਤੇ ਪੰਜਾਬ ਦਾ, ਦੋਨੇ ਪਾਸੇ ਫੌਜ ਬੜੀ ਭਾਰੀ ਆ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਸੇ ਪਾਤਸ਼ਾਹੀ ਫੌਜਾਂ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਬੰਦੇ ਉੱਡਣ ਨਾਲ ਗੋਲੀਆਂ ਦੇ, ਹਾਥੀ ਡਿੱਗਦੇ ਸਣੇ ਅਸਵਾਰੀਆਂ ਨੇ। ਸ਼ਾਹ ਮੁਹੰਮਦਾ ਇੱਕ ਸਰਕਾਰ ਵਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਇੱਕ ਮੁਸਲਮਾਨ ਕਵੀ ਉਹਨੂੰ ਯਾਦ ਕਰਦਾ ਹੈ। ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਨੇ, ਕਹਿੰਦੇ 125 ਸਾਲਾਂ ਬਾਅਦ, 125 ਸਾਲਾਂ ਬਾਅਦ ਨਾ ਉਹਨਾਂ ਦੀ ਜਗ੍ਹਾ ਤੇ ਉਸ ਯਾਦਗਾਰ ਤੇ ਜਿੱਥੇ ਉਹਨਾਂ ਨੂੰ ਸੰਸਕਾਰ ਕੀਤਾ ਗਿਆ ਸੀ, 125 ਸਾਲਾਂ ਬਾਅਦ ਉੱਥੇ ਕਵੀ ਦਰਬਾਰ ਹੋਇਆ। ਇੱਧਰੋਂ ਵੀ ਜਥੇ ਗਏ ਤੇ ਉੱਧਰੋਂ ਵੀ ਮੁਸਲਮਾਨ ਵੀਰ ਆਏ। ਉਹਨਾਂ ਦੀ ਯਾਦਗਾਰ ਤੇ ਖੜ੍ਹ ਕੇ ਇੱਕ ਮੁਸਲਮਾਨ ਕਵੀ ਫਿਰ ਰੋਇਆ। ਕਹਿੰਦੇ ਉਹਨਾਂ ਦੀ ਯਾਦਗਾਰ ਵੱਲ ਮੁੱਖ ਕਰਕੇ ਨਾ ਉਹਨੇ ਸਾਰਿਆਂ ਨੂੰ ਸੰਬੋਧਨ ਹੋ ਕੇ ਕਿਹਾ। ਉਹ ਕਹਿਣ ਲੱਗਿਆ, ਮੂੰਹੋਂ ਭਾਵੇਂ ਕੁਝ ਨਾ ਕਹੀਏ, ਮੂੰਹੋਂ ਭਾਵੇਂ ਕੁਝ ਨਾ ਕਹੀਏ, ਖੋਏ ਤੁਸੀਂ ਵੀ ਹੋ ਤੇ ਖੋਏ ਅਸੀਂ ਵੀ ਹਾਂ। 125 ਸਾਲਾਂ ਬਾਅਦ ਉਹ ਯਾਦ ਕਰਦਾ, ਕਹਿਣ ਲੱਗਿਆ, ਮੂੰਹੋਂ ਭਾਵੇਂ ਕੁਝ ਨਾ ਕਹੀਏ, ਖੋਏ ਤੁਸੀਂ ਵੀ ਹੋ ਤੇ ਖੋਏ ਅਸੀਂ ਵੀ ਹਾਂ। ਜਾਗਣ ਵਾਲਿਆਂ ਨੇ ਰੱਜ ਕੇ ਲੁੱਟਿਆ ਏ, ਸੋਏ ਤੁਸੀਂ ਵੀ ਹੋ ਤੇ ਸੋਏ ਅਸੀਂ ਵੀ ਹਾਂ। ਅੱਖਾਂ ਦੀ ਲਾਲੀ ਪਈ ਦੱਸਦੀ ਏ, ਰੋਏ ਤੁਸੀਂ ਵੀ ਹੋ ਤੇ ਰੋਏ ਅਸੀਂ ਵੀ ਹਾਂ। ਕੁਝ ਉਮੀਦ ਹੈ ਜ਼ਿੰਦਗੀ ਬਚ ਜਾਸੀ। ਮਹਾਰਾਜਾ ਰਣਜੀਤ ਸਿੰਘ ਜੀ ਦੀ ਯਾਦਗਾਰ ਵੱਲ ਹੱਥ ਕਰਕੇ ਕਹਿੰਦਾ ਹੈ, ਕੁਝ ਉਮੀਦ ਹੈ ਜ਼ਿੰਦਗੀ ਬਚ ਜਾਸੀ, ਮੋਏ ਤੁਸੀਂ ਵੀ ਹੋ ਤੇ ਮੋਏ ਅਸੀਂ ਵੀ ਹਾਂ।
ਮਰ ਗਏ। ਜੇ ਅੱਜ ਵੀ ਆਪਾਂ gurbani ਤੋਂ ਦੂਰ ਹੋ ਜਾਂਗੇ ਨਾ, ਮਰ ਜਾਵਾਂਗੇ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਦੁਨੀਆ ਕਿਉਂ ਯਾਦ ਕਰਦੀ ਆ? ਕਦੇ ਵੀ ਉਹ ਆਪਣਾ Nitnem ਨਹੀਂ ਸੀ ਛੱਡਦੇ, ਕਦੇ ਸੋਦਰ ਦਾ ਪਾਠ ਨਹੀਂ ਸੀ ਖੰਝਾਉਂਦੇ। ਗੁਰੂ ਬਾਬਾ ਜੀ ਆਖਦੇ ਆ ਨਾ, ਆਖਾਂ ਜੀਵਾਂ ਵਿਸਰੈ ਮਰ, ਆਤਮਿਕ ਤਲ ਤੇ ਨਹੀਂ ਮਨੁੱਖ ਮਰ ਜਾਂਦਾ। ਸੋ ਜੁੜੀਏ gurbani ਦੇ ਨਾਲ, ਆਪਣੇ ਸੱਭਿਆਚਾਰ ਨੂੰ ਸੰਭਾਲੀਏ, ਫਿਰ ਵੇਖਿਓ ਦੁਨੀਆ ਯਾਦ ਕਰੇਗੀ। ਸਾਡੇ ਦਾਦੇ ਪੜਦਾਦਿਆਂ ਦੇ ਨਾਂ, ਉਹਨਾਂ ਦੇ ਦਾਦੇ ਪੜਦਾਦਿਆਂ ਦੇ ਨਾਂ ਸਾਨੂੰ ਯਾਦ ਨਹੀਂ, ਪਰ ਸ਼ੇਰੇ ਪੰਜਾਬ ਨੂੰ ਹਰ ਕੋਈ ਯਾਦ ਕਰਦਾ ਹੈ। ਕਿਉਂ? ਕਿਉਂਕਿ ਉਹਨਾਂ ਸੱਭਿਆਚਾਰ ਨੂੰ ਸੰਭਾਲਿਆ ਹੈ। ਸੋ ਸਾਂਭੀਏ ਜੀ, ਫੇਰ ਹੀ ਇੱਥੇ ਬੈਠ ਕੇ ਸੁਣਿਆ ਸਫਲਾ ਹੋਣਾ। ਸੋ ਸਾਰੀ ਸੰਗਤ ਦਾ ਧੰਨਵਾਦ ਹੈ।